ਪੰਥਕ ਹਾਲਾਤ ਕੀ ਕਹਿ ਰਹੇ ਨੇ? ਅੱਜ ਆਪਾਂ ਪੰਥਕ ਮੁੱਦਿਆਂ ਤੇ ਗੱਲ ਕਰਨ ਤੋਂ ਪਹਿਲਾਂ ਐਮਰਜੈਂਸੀ ਫਿਲਮ ਲੱਗਦੀ ਹੈ ਕੰਗਨਾ ਰਣੌਤ ਮੈਂਬਰ ਪਾਰਲੀਮੈਂਟ, ਜਿਹਦੀਆਂ ਸਿੱਖ ਵਿਰੋਧੀ, ਪੰਥ ਵਿਰੋਧੀ ਜਾਂ ਪੰਜਾਬ ਵਿਰੋਧੀ ਬਹੁਤ ਸਾਰੀਆਂ ਗੱਲਾਂ ਅਖਬਾਰਾਂ ਦੀਆਂ ਤੇ ਇਲੈਕਟ੍ਰੋਨਿਕ ਮੀਡੀਆ ਦੀਆਂ ਸੁਰਖੀਆਂ ਬਣੀਆਂ। ਮੁਫਤ ਦੀਆਂ ਸਕੀਮਾਂ ਦਿੱਤੀਆਂ ਜਾ ਰਹੀਆਂ ਨੇ। ਦਿੱਲੀ ਚੋਣਾਂ ਦੇ ਵਿੱਚ ਤੁਸੀਂ ਦੇਖੋ, ਰੁਜ਼ਗਾਰ ਦੀ ਕੋਈ ਗੱਲ ਨਹੀਂ ਕੀਤੀ ਜਾ ਰਹੀ। ਵਾਰ-ਵਾਰ ਉਹਨਾਂ ਲੋਕਾਂ ਨੂੰ ਅਹਿਸਾਸ ਕਰਵਾਇਆ ਜਾ ਰਿਹਾ ਕਿ ਤੁਸੀਂ ਸਾਡੇ ਤੇ ਹੀ ਡਿਪੈਂਡ ਹੋ, ਸਿਰਫ ਸਾਡੇ ਆਸਰੇ ਹੀ, ਤੁਸੀਂ ਖੁਦ ਕੰਮ ਕਰਕੇ ਕਮਾਈ ਕਰਨ ਦਾ ਹੱਕ ਨਹੀਂ ਰੱਖਦੇ, ਇਸ ਲਈ ਮੁਫਤ ਵਾਲੀਆਂ ਸਕੀਮਾਂ 'ਚ ਉਲਝਾਇਆ ਜਾ ਰਿਹਾ। ਜਗਜੀਤ ਸਿੰਘ ਡੱਲੇਵਾਲ ਕਿਸਾਨ ਆਗੂ ਨੇ, ਉਹਨਾਂ ਦੇ ਮਰਨ ਵਰਤ ਬਾਰੇ ਦੇਖੋ ਕਿੰਨਾ ਕੁਛ ਮੀਡੀਆ 'ਚ ਆ ਗਿਆ, ਪਰ ਸਿਆਸੀ ਲੋਕ ਸਿਰਫ ਤੇ ਸਿਰਫ ਸਿਆਸੀ ਰੋਟੀਆਂ ਸੇਕਣ ਤੱਕ ਸੀਮਤ ਰਹਿੰਦੇ ਨੇ। ਕਿਸਾਨ ਅੰਦੋਲਨ, 111 ਕਿਸਾਨ ਹੋਰ ਮਰਨ ਵਰਤ ਤੇ, ਕਹਿੰਦੇ ਅਸੀਂ ਵੀ ਡੱਲੇਵਾਲ ਹਾਂ। ਹਰਿਆਣੇ ਵਾਲੇ ਪਾਸੋਂ 10 ਕਿਸਾਨ ਬੈਠ ਜਾਂਦੇ ਨੇ ਮਰਨ ਵਰਤ ਤੇ, ਉਹ ਕਹਿੰਦੇ ਨੇ ਹੁਣ 122 ਡੱਲੇਵਾਲ ਹੋ ਗਏ। ਇਹ ਸਾਰਾ ਕੁਝ ਅਕਸਰ ਅਖਬਾਰਾਂ ਦੀਆਂ ਸੁਰਖੀਆਂ ਬਣਦਾ। ਬਠਿੰਡਾ ਜ਼ਿਲ੍ਹੇ ਦਾ ਪਿੰਡ ਹੈ ਦਾਨ ਸਿੰਘ ਵਾਲਾ, ਉਹ ਕਹਿੰਦੇ ਅਸੀਂ ਨਸ਼ਾ ਤਸਕਰਾਂ ਨੂੰ ਰੋਕਿਆ ਬਈ ਸਾਡੇ ਬੱਚਿਆਂ ਦਾ ਭਵਿੱਖ ਸੁਰੱਖਿਅਤ ਨਹੀਂ, ਤੁਸੀਂ ਨਸ਼ਾ ਨਾ ਵੇਚੋ, ਤਾਂ ਉਹਨਾਂ ਨੇ ਸਾਡੇ ਘਰਾਂ ਨੂੰ ਅੱਗ ਲਾਤੀ, ਪਰ ਉਹਦੇ ਬਾਰੇ ਚੁੱਪ ਨੇ ਅਕਾਲੀ ਦਲ, ਕਾਂਗਰਸ, ਭਾਜਪਾ ਤੇ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਚੁੱਪ ਹੈ। ਉਹ ਸਿਰਫ ਤੇ ਸਿਰਫ ਜਿਹੜੇ ਪੰਜਾਬ ਦਾ ਦਰਦ ਸਮਝਦੇ ਨੇ, ਇਨਸਾਨੀਅਤ ਦਾ ਦਰਦ ਸਮਝਦੇ ਨੇ, ਉਹ ਸਿਰਫ ਉੱਥੇ ਜਾ ਰਹੇ ਨੇ ਤੇ ਸੁਰਖੀਆਂ ਬਣ ਰਹੇ ਨੇ ਮੀਡੀਏ ਦੀਆਂ। ਇੱਕ ਗੁੰਡਾ ਟੈਕਸ ਵਾਲੀ ਗੱਲ ਚੱਲੀ, ਕਹਿੰਦੇ ਇੱਕ ਸਰਪੰਚ ਨੇ ਨਵਾਂ ਮਤਾ ਪਾਸ ਕਰਤਾ ਵੀ ਜਿਹੜੇ ਸ਼ੰਭੂ ਬੈਰੀਅਰ ਦਾ ਰਸਤਾ ਬੰਦ ਹੈ ਕਿਸਾਨ ਅੰਦੋਲਨ ਕਰਕੇ, ਜਿਹੜੇ ਸਾਡੇ ਪਿੰਡ ਚੋਂ ਲੰਘਣਗੇ ਅਸੀਂ ਟੋਲ ਟੈਕਸ ਲਾਵਾਂਗੇ, ਉਹਨੂੰ ਗੁੰਡਾ ਟੈਕਸ ਦਾ ਨਾਂ ਦਿੱਤਾ ਗਿਆ। ਇਹ ਸਾਰਾ ਕੁਝ ਆਪਾਂ ਗੱਲਬਾਤ ਕਰਨੀ ਸੀ, ਪਰ ਅੱਜ ਸਿਰਫ ਤੇ ਸਿਰਫ ਪੰਥਕ ਮੁੱਦਿਆਂ ਬਾਰੇ ਵਿਚਾਰ ਕਰਨੀ ਹੈ। ਬੀਬੀ ਜਗੀਰ ਕੌਰ ਜੀ, ਜਿਹੜੇ ਸਾਬਕਾ ਪ੍ਰਧਾਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਇੱਕ ਸੁਖਜੀਤ ਸਿੰਘ ਖੋਸਾ ਜੀ, ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਕਾਰ ਕਮੇਟੀ ਦੇ ਮੁੱਖ ਸੇਵਾਦਾਰ ਨੇ, ਆਪਾਂ ਉਹਨਾਂ ਦੋਨਾਂ ਨਾਲ ਗੱਲਬਾਤ ਕੀਤੀ ਹੈ। ਉਹਨਾਂ ਨੇ ਤਖਤ ਸਾਹਿਬਾਨਾਂ ਦੇ ਜਥੇਦਾਰ ਸਾਹਿਬਾਨ ਬਾਰੇ ਕੀ ਗੱਲਬਾਤ ਕੀਤੀ ਹੈ, ਅਕਾਲੀ ਦਲ ਬਾਦਲ ਬਾਰੇ ਜਾਂ ਉਹ ਤੋਂ ਨਾਰਾਜ਼ ਹੋਏ ਦਲ ਬਾਰੇ ਜਾਂ ਅਕਾਲ ਤਖਤ ਸਾਹਿਬ ਦੇ ਫਲਸਫੇ ਬਾਰੇ।
ਵਿਚਾਰਧਾਰਾ ਬਾਰੇ, ਪਰੰਪਰਾ ਬਾਰੇ, ਨਿਯਮਾਂ ਬਾਰੇ ਗੱਲਬਾਤ ਕੀਤੀ ਹੈ। ਪਰ ਪਹਿਲਾਂ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿਆਂ ਕਿ 2 ਦਸੰਬਰ ਵਾਲੇ ਦਿਨ ਤਖਤਾਂ ਦੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕੀ ਕਹਿੰਦੇ ਨੇ। ਕਹਿੰਦੇ, ਅੱਜ 2 ਦਸੰਬਰ ਨੂੰ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਹੋਈ, ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਹਾਜ਼ਰ ਹੋਈ, ਜਿਸ ਵਿੱਚ ਪੰਜ ਸਿੰਘ ਸਾਹਿਬਾਨ ਵੱਲੋਂ ਹੇਠ ਲਿਖੇ ਅਨੁਸਾਰ ਆਦੇਸ਼ ਦਿੱਤੇ ਗਏ। ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਆਪਣੇ ਇਹਨਾਂ ਗੁਨਾਹਾਂ ਕਰਕੇ, ਗੁਨਾਹਾਂ ਬਾਰੇ ਸਾਰਿਆਂ ਨੂੰ ਪਤਾ ਹੈ ਕਿਉਂਕਿ ਉਹਨਾਂ ਨੇ ਦੇਖ ਹੀ ਲਿਆ ਹੋਣਾ, ਸੁਣ ਹੀ ਲਿਆ ਹੋਣਾ ਕਿ ਕਹਿੰਦੇ ਵੀ ਸਿਰਫ ਹਾਂ ਤੇ ਨਾ ਦਾ ਜਵਾਬ ਦਿੱਤਾ ਜਾਵੇ। ਤੁਸੀਂ ਸਿਰਫ ਹਾਂ ਤੇ ਨਾ ਦਾ ਜਵਾਬ ਦੇਣਾ, ਜੇ ਤਾਂ ਗੁਨਾਹ ਹੈ ਤਾਂ ਯੈਸ, ਜੇ ਨਹੀਂ ਗੁਨਾਹ ਤਾਂ ਨਾ ਕਰ ਦਿਓ। ਪਰ ਉਸ ਵੇਲੇ ਤੁਸੀਂ ਦੇਖੋ, ਇੱਕ ਅਕਾਲੀ ਆਗੂ ਨੇ ਮੁੱਕਰਨ ਦੀ ਕੋਸ਼ਿਸ਼ ਕੀਤੀ ਤਾਂ ਕਹਿੰਦੇ ਆਹ ਦੇਖੋ ਪ੍ਰੂਫ, ਸਬੂਤ ਦਿੱਤੇ ਗਏ। ਇੱਕ ਆਗੂ ਨੇ ਮੁੱਕਰਨ ਦੀ ਕੋਸ਼ਿਸ਼ ਕੀਤੀ ਤਾਂ ਕਹਿੰਦੇ ਸਾਰੀ ਸੰਗਤ ਦਾ ਦਰਸ਼ਨ ਕਰਕੇ ਫੇਰ ਆਓ, ਫੇਰ ਜਵਾਬ ਦਿਓ। ਇਹ ਸਾਰਾ ਕੁਝ ਆਪਾਂ ਦੇਖਿਆ। ਪਰ ਉਹਨਾਂ ਨੇ ਜਿਹੜੀ ਗੱਲ ਕੀਤੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਆਪਣੇ ਇਹਨਾਂ ਗੁਨਾਹਾਂ ਕਰਕੇ, ਉਹ ਗੁਨਾਹ ਜਿਹੜੇ ਉਹਨਾਂ ਨੇ ਕਬੂਲ ਕੀਤੇ ਸਨ, ਸਿੱਖ ਪੰਥ ਦੀ ਰਾਜਸੀ ਅਗਵਾਈ ਕਰਨ ਦਾ ਨੈਤਿਕ ਅਧਿਕਾਰ ਗਵਾ ਚੁੱਕੀ ਹੈ। ਇਸ ਲਈ ਪੰਜ ਸਿੰਘ ਸਾਹਿਬਾਨ ਵੱਲੋਂ ਹੇਠ ਲਿਖੇ ਅਨੁਸਾਰ ਆਗੂਆਂ ਦੀ ਡਿਊਟੀ ਲਾਈ ਜਾਂਦੀ ਹੈ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਆਰੰਭ ਕਰਨ। ਭਰਤੀ ਬੋਗਸ ਨਾ ਹੋਵੇ, ਆਧਾਰ ਕਾਰਡ ਦੀ ਕਾਪੀ ਸਮੇਤ ਮੈਂਬਰ ਬਣਾਇਆ ਜਾਵੇ। ਪੁਰਾਣੇ ਡੈਲੀਗੇਟ ਦੇ ਨਾਲ ਨਾਲ ਨਵੇਂ ਡੈਲੀਗੇਟ ਬਣਾ ਕੇ 6 ਮਹੀਨੇ ਦੇ ਅੰਦਰ ਅੰਦਰ ਪ੍ਰਧਾਨ ਅਤੇ ਹੋਰ ਅਹੁਦੇਦਾਰਾਂ ਦੀ ਚੋਣ ਵਿਧਾਨ ਮੁਤਾਬਕ ਕਰਨ। ਇਸ ਕਮੇਟੀ ਵਿੱਚ ਹੇਠ ਲਿਖੇ ਅਨੁਸਾਰ ਮੈਂਬਰ ਸ਼ਾਮਲ ਕੀਤੇ ਹਨ। ਸਰਦਾਰ ਹਰਜਿੰਦਰ ਸਿੰਘ ਧਾਮੀ, ਪ੍ਰਧਾਨ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹ ਉਹਦੇ ਮੁਖੀ, ਸੱਤ ਮੈਂਬਰੀ ਕਮੇਟੀ ਦੇ ਮੁਖੀ ਥਾਪੇ ਗਏ ਸਨ। ਸਰਦਾਰ ਕਿਰਪਾਲ ਸਿੰਘ ਬਡੂੰਗਰ ਜੀ, ਸਾਬਕਾ ਪ੍ਰਧਾਨ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਸਰਦਾਰ ਇਕਬਾਲ ਸਿੰਘ ਝੁੰਦਾ ਜੀ, ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ ਜੀ, ਸਰਦਾਰ ਮਨਪ੍ਰੀਤ ਸਿੰਘ ਇਆਲੀ ਜੀ, ਸਰਦਾਰ ਸੰਤਾ ਸਿੰਘ ਉਮੈਦਪੁਰੀ ਜੀ, ਬੀਬੀ ਸਤਵੰਤ ਕੌਰ ਜੀ, ਸਪੁੱਤਰੀ ਸ਼ਹੀਦ ਭਾਈ ਅਮਰੀਕ ਸਿੰਘ ਜੀ। ਇਹਨਾਂ ਸੱਤਾਂ ਮੈਂਬਰਾਂ ਬਾਰੇ ਅੱਜ ਕੀ ਗੱਲ ਹੋ ਗਈ? ਇਹਨਾਂ ਸੱਤਾਂ ਮੈਂਬਰਾਂ ਨੂੰ ਮਾਨਤਾ ਕਿਉਂ ਨਹੀਂ ਦਿੱਤੀ ਜਾ ਰਹੀ, ਜਦੋਂ ਕਿ 6 ਜਨਵਰੀ ਦਿਨ ਸੋਮਵਾਰ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਅਵਤਾਰ ਦਿਹਾੜੇ ਮੌਕੇ ਗਿਆਨੀ ਰਘਬੀਰ ਸਿੰਘ ਜੀ ਬਤੌਰ ਮੁੱਖ ਜਥੇਦਾਰ ਅਕਾਲ ਤਖਤ ਸਾਹਿਬ, ਉਹ ਕਹਿੰਦੇ ਨੇ ਵੀ ਅਕਾਲੀ ਦਲ ਆਨਾਕਾਨੀ ਨਾ ਕਰੇ। ਆਨਾਕਾਨੀ ਕਰਨ ਦੀ ਬਜਾਏ ਉਹ ਜਿਹੜੀ ਅਕਾਲ ਤਖਤ ਦੀ ਫਸੀਲ ਤੋਂ ਹੁਕਮ ਜਾਰੀ ਹੋਏ ਸਨ, ਉਹ ਮੰਨਣੇ ਉਹਨਾਂ ਲਈ ਜ਼ਰੂਰੀ ਨੇ। ਪਰ ਫਿਰ ਮੁਕਤਸਰ ਮਾਘੀ ਮੇਲੇ ਤੇ ਕਿਹਾ ਜਾਂਦਾ ਕਿ ਫਖਰ ਏ ਕੌਮ ਵਾਪਸ ਲੈਣ ਤੋਂ ਪਹਿਲਾਂ ਬਾਦਲ ਸਾਹਿਬ ਦੀ ਪੰਜਾਬ ਬਾਰੇ ਕੁਰਬਾਨੀ ਦੇਖੋ। ਉਹ ਚੀਜ਼ਾਂ ਗਿਣਾਉਂਦੇ ਨੇ ਜੋ ਬਾਦਲ ਸਰਕਾਰ ਦੇ ਰਾਜਕਾਲ ਦੌਰਾਨ ਹੋਇਆ, ਪਰ ਜੋ ਅਕਾਲ ਤਖਤ ਦੀ ਫਸੀਲ ਤੋਂ ਬੋਲੇ ਗਏ, ਜਿਹੜੇ ਗੁਨਾਹ ਕਬੂਲੇ ਗਏ, ਉਹਨਾਂ ਦਾ ਉੱਥੇ ਜ਼ਿਕਰ ਨਹੀਂ ਹੁੰਦਾ। ਤਾਂ ਹੁਣ ਜਿਹੜੇ ਗੁਰਪ੍ਰਤਾਪ ਸਿੰਘ ਵਡਾਲਾ ਜੀ ਤੇ ਸੰਤਾ ਸਿੰਘ ਉਮੈਦਪੁਰੀ ਜੀ ਜਦੋਂ ਮਿਲਦੇ ਨੇ ਤਾਂ ਉਹ ਕਹਿੰਦੇ ਨੇ ਅਸੀਂ ਕਹੀ ਅਕਾਲ ਤਖਤ ਦੇ ਜਥੇਦਾਰ ਨੂੰ ਇਹ ਗੱਲ ਬਈ ਕੀ ਮਾਘੀ ਮੇਲੇ ਦਾ ਜਿਹੜਾ ਉਹਨਾਂ ਦਾ ਸੁਨੇਹਾ ਦੇਣ ਦੀ ਕੋਸ਼ਿਸ਼ ਹੈ ਕਿ ਫਖਰ ਏ ਕੌਮ ਵਾਪਸ ਕੀਤਾ ਜਾਵੇ, ਉਹ ਚੁਣੌਤੀ ਨਹੀਂ ਦਿੱਤੀ ਗਈ? ਤਾਂ ਜਥੇਦਾਰਾਂ ਨੇ ਕਿਹਾ ਹਾਂ, ਚੁਣੌਤੀ ਦਿੱਤੀ ਗਈ ਹੈ। ਤਾਂ ਉਹ ਚੁਣੌਤੀ ਬਾਰੇ ਹੁਣ ਗਿਆਨੀ ਹਰਪ੍ਰੀਤ ਸਿੰਘ ਦਾ ਵਿਵਾਦ ਚੱਲਿਆ, ਉਹ ਬੜਾ ਹੋਇਆ, ਵੱਖੋ ਵੱਖਰੀਆਂ ਜਿੰਨੀਆਂ ਵੀ ਗੱਲਾਂ ਹੋਈਆਂ, ਪਰ ਅੱਜ ਜਿਹੜੀ ਆਪਾਂ ਬੀਬੀ ਜਗੀਰ ਕੌਰ ਜੀ ਨਾਲ ਗੱਲ ਕੀਤੀ ਹੈ ਤੇ ਸੁਖਜੀਤ ਸਿੰਘ ਖੋਸਾ ਜੀ ਨਾਲ ਗੱਲ ਕੀਤੀ ਹੈ, ਉਹ ਸਿਰਫ ਤੇ ਸਿਰਫ 2 ਦਸੰਬਰ ਦੇ ਹੁਕਮਨਾਮੇ ਨਾਲ ਸੰਬੰਧਿਤ ਹੈ, ਜਿਹਦੇ 'ਚ ਡੇਢ ਮਹੀਨਾ ਬੀਤਣ ਤੋਂ ਬਾਅਦ ਵੀ ਅਸਰ ਕਿਉਂ ਨਹੀਂ ਹੋਇਆ, ਉਹਦੇ ਬਾਰੇ ਵੱਧ ਤੋਂ ਵੱਧ ਕਮੈਂਟ ਕਰੋ। ਮੈਂ ਤੁਹਾਡਾ ਆਪਣਾ Gurinder Singh Kotkapura, ਪਰ ਕਮੈਂਟ ਤੁਹਾਡਾ ਸੱਭਿਅਕ ਭਾਸ਼ਾ 'ਚ ਹੋਣਾ ਚਾਹੀਦਾ। ਮੈਂ ਪਹਿਲਾਂ ਵੀ ਦੱਸ ਚੁੱਕਾ ਕਿ ਮੇਰੇ ਇਸੇ Gurinder Singh Kotkapura ਦੇ ਪੇਜ ਤੇ ਬੇਅਦਬੀ ਕਾਂਡ ਦਾ ਅਸਲ ਸੱਚ 17 ਐਪੀਸੋਡ ਪਏ ਨੇ। ਉਹ ਐਪੀਸੋਡ ਬਾਰੇ ਕਮੈਂਟ ਕਰੋ, ਇੱਕ ਇੱਕ ਐਪੀਸੋਡ ਦੇਖੋ ਕਿ ਬੇਅਦਬੀ ਕਾਂਡ ਮੌਕੇ ਕੀ ਕੁਝ ਹੋਇਆ ਸੀ। ਉਹ ਸਾਰਾ ਕੁਝ ਮੈਂ ਆਪਣੀਆਂ ਅੱਖੀਂ ਦੇਖਿਆ ਤੇ ਜਿੰਨੇ ਵੀ ਜਾਂਚ ਏਜੰਸੀਆਂ ਜਾਂ ਜਾਂਚ ਕਮਿਸ਼ਨ ਬਣੇ, ਉਹਨਾਂ ਨਾਲ ਮੇਰੀ ਗੱਲਬਾਤ ਹੋਈ ਬਤੌਰ ਪੱਤਰਕਾਰ। ਵੱਧ ਤੋਂ ਵੱਧ ਕਮੈਂਟ ਕਰੋ, ਸ਼ੇਅਰ ਕਰੋ ਤੇ ਕਮੈਂਟ ਤੁਹਾਡਾ ਸੱਭਿਅਕ ਭਾਸ਼ਾ 'ਚ ਹੋਣਾ ਚਾਹੀਦਾ ਜਿਹੜਾ ਸਾਰਿਆਂ ਨੂੰ ਪਸੰਦ ਹੋਵੇ। ਫੇਰ ਮਿਲਾਂਗੇ ਚਲੰਤ ਮਾਮਲਿਆਂ ਨਾਲ, ਭਖਦੇ ਮਸਲਿਆਂ ਨਾਲ। ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ ਜੀ। ਬੀਬੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਬੀ ਜੀ, ਮੈਂ ਪੱਤਰਕਾਰ ਗੁਰਿੰਦਰ ਸਿੰਘ ਬੋਲਦਾ ਕੋਟਕਪੂਰਾ ਤੋਂ।
<laughs> ਉਹੀ ਪੱਤਰਕਾਰ ਪਹਿਲੇ ਵਾਲੇ
ਜੀ। ਬੀਬੀ ਜੀ, ਬੇਨਤੀ ਇਸ ਤਰ੍ਹਾਂ ਹੈ ਵੀ 2 ਦਸੰਬਰ ਨੂੰ ਤਖਤਾਂ ਦੇ ਜਥੇਦਾਰ ਸਾਹਿਬਾਨ ਨੇ ਜਿਹੜੀ 7 ਮੈਂਬਰੀ ਕਮੇਟੀ ਦਾ ਗਠਨ ਕੀਤਾ ਸੀ,
ਜੀ ਭਾਜੀ,
ਉਹਦੇ ਚੋਂ ਸਿਰਫ 2 ਜਣੇ ਹੁਣ ਹਾਮੀ ਭਰ ਰਹੇ ਨੇ, ਗੁਰਪ੍ਰਤਾਪ ਸਿੰਘ ਵਡਾਲਾ ਜੀ ਤੇ ਸੰਤਾ ਸਿੰਘ ਉਮੈਦਪੁਰੀ ਜੀ। ਇਕਬਾਲ ਸਿੰਘ ਝੁੰਦਾ ਜੀ ਨੇ ਵੀ ਹੁਣ ਹਾਮੀ ਭਰਤੀ ਹੈ। ਉਹ ਕਹਿੰਦੇ ਵੀ ਜੋ ਅਕਾਲ ਤਖਤ ਸਾਹਿਬ ਤੋਂ ਹੋਊਗਾ ਮੈਂ ਤਾਂ ਉਹਦੇ ਹਿਸਾਬ ਨਾਲ ਹੀ। ਉਹ ਧਾਮੀ ਜੀ ਵੀ ਚੁੱਪ ਨੇ ਤੇ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਵੀ ਚੁੱਪ ਨੇ, ਤੇ ਜੇਕਰ ਕਹੀਏ ਬੀਬੀ ਸਤਵੰਤ ਕੌਰ ਜੀ, ਉਹ ਕਹਿੰਦੇ ਨੇ ਬਈ ਚਲੋ ਜੌਬ ਕਰਦੇ ਨੇ, ਉਹਨਾਂ ਨੂੰ ਇਹ ਆਪ ਹੀ ਪਾਸੇ ਕਰਨ ਨੂੰ ਰਾਜੀ ਨੇ। ਤੇ ਇਹ 7 ਮੈਂਬਰੀ ਕਮੇਟੀ ਖਿੱਲਰ ਨਹੀਂ ਗਈ ਇੱਕ ਤਰ੍ਹਾਂ?
ਨਹੀਂ, ਖਿੱਲਰੀ ਨਹੀਂ ਜੀ। ਦੇਖੋ, ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਹੁਕਮ ਦੇ ਅਨੁਸਾਰ ਸਾਰੀ ਕਮੇਟੀ ਇਕੱਠੀ ਹੈ ਜੀ।
ਜੀ।
ਔਰ ਸਾਰੇ ਮੈਂਬਰਾਂ ਨੇ ਇਹੀ ਕਿਹਾ ਕਿ ਜੋ ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਦਾ ਹੁਕਮ ਹੈ, ਅਸੀਂ ਉਹਦੇ ਅਨੁਸਾਰ ਚੱਲਣਾ ਹੈ।
ਜੀ।
ਮੈਨੂੰ ਨਹੀਂ ਲੱਗਦਾ ਕਿ ਕੋਈ ਮੈਂਬਰ ਜਿਹੜਾ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਬਾਹਰ ਹੋਵੇ।
ਜੀ।
ਹਰ ਇੱਕ ਨੇ ਇਹੀ ਕਿਹਾ ਕਿ ਅਸੀਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਹੁਕਮ 'ਚ ਰਹਿਣਾ, ਜੋ ਉਹਨਾਂ ਨੇ ਆਦੇਸ਼ ਜਾਰੀ ਕੀਤੇ ਅਸੀਂ ਉਹਦੇ ਅਨੁਸਾਰ ਚੱਲਾਂਗੇ। ਔਰ ਕੱਲ੍ਹ ਹੀ ਗਏ ਸੀਗੇ ਦੋ ਮੈਂਬਰ, ਉਹਨਾਂ ਨੇ ਬਾਕੀਆਂ ਨੇ ਵੀ ਕਿਹਾ ਕਿ ਉਹਨਾਂ ਨੇ ਵੀ ਮੇਰੇ ਖਿਆਲ ਮਿਲਣ ਜਾ ਰਹੇ, ਸ਼ਾਇਦ ਅੱਜ ਜਾਣਾ ਸੀ ਜਾਂ ਕੱਲ੍ਹ ਜਾਣਾ।
ਕਿਹਨਾਂ ਨੇ?
ਦੂਜੇ ਮੈਂਬਰਾਂ ਦਾ ਵੀ ਸੁਣਿਆ ਸੀ ਵੀ ਉਹ ਕਹਿੰਦੇ ਸੀ ਅਸੀਂ ਵੀ ਜਾਣਾ ਮਿਲਣ, ਕਿ ਅਸੀਂ ਉੱਥੋਂ ਕੁਛ ਆਦੇਸ਼ ਲੈਣੇ।
ਅੱਛਾ ਜੀ।
ਵੀ ਕੀ ਕਰੀਏ। ਪਰ ਉਹਨਾਂ ਨੇ ਵੀ ਇਹੀ ਕਿਹਾ ਕਿ ਇਹੀ 7 ਮੈਂਬਰ ਜਿਹੜੇ ਹੈ, ਇਹ ਜੋ ਹੁਕਮ ਕੀਤਾ ਸੀਗਾ ਕਿ ਇਹਨਾਂ ਦੀ ਸੁਪਰਵਿਜ਼ਨ ਥੱਲੇ ਜਿਹੜੀ ਹੈ ਸਾਰੀ ਭਰਤੀ ਹੋਵੇ ਤਾਂ ਜੋ ਮਤਲਬ ਸ਼੍ਰੋਮਣੀ ਅਕਾਲੀ ਦਲ ਇਕੱਠਾ ਹੋ ਸਕੇ।
ਨਹੀਂ ਵੈਸੇ
ਪਰ ਉਹ ਉਹਨਾਂ ਨੇ ਜਿਹੜਾ ਕੀਤਾ ਉਹਦੇ ਅਨੁਸਾਰ ਇਕੱਠਾ ਨਹੀਂ ਨਾ ਹੁੰਦਾ, ਕਿਉਂਕਿ ਜਿਹਨਾਂ ਦੀ ਸੁਪਰਵਿਜ਼ਨ ਸੀ ਉਹਨਾਂ ਦੀਆਂ ਡਿਊਟੀਆਂ ਤੇ ਲਾਤੀਆਂ, ਕਿਸੇ ਰਾਜਸਥਾਨ 'ਚ, ਕਿਸੇ ਦੀ ਹਿਮਾਚਲ ਪ੍ਰਦੇਸ਼, ਕਿਸੇ ਜੰਮੂ ਕਸ਼ਮੀਰ 'ਚ। ਉਹ ਫਿਰ ਸਿਸਟਮ ਜਿਹੜਾ ਉਹ ਉਲਟ ਹੋ ਗਿਆ ਨਾ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ।
ਜੀ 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 ਜੀ। ਉਹ ਰੌਲਾ ਤਾਂ ਇਹੀ ਹੈ ਨਾ ਜੀ, 2 ਦਸੰਬਰ ਨੂੰ 7 ਮੈਂਬਰੀ ਕਮੇਟੀ ਦਾ ਗਠਨ ਹੋਇਆ।
ਜੀ ਜੀ।
ਅੱਜ ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਲਗਭਗ 1.5 ਮਹੀਨੇ ਤੋਂ ਜ਼ਿਆਦਾ ਸਮਾਂ ਬੀਤ ਗਿਆ, ਇੱਕ ਮੀਟਿੰਗ ਵੀ ਨਹੀਂ ਹੋਈ 7 ਮੈਂਬਰੀ ਕਮੇਟੀ ਦੀ।
ਜੀ। ਉਹ ਤਾਂ ਪ੍ਰਧਾਨ ਸਾਹਿਬ ਦੀ ਜ਼ਿੰਮੇਵਾਰੀ ਸੀ ਨਾ ਜੀ, ਇੰਚਾਰਜ ਬਣਾਏ ਸੀ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਨੂੰ।
ਜੀ।
ਤੇ ਪ੍ਰਧਾਨ ਸਾਹਿਬ ਨੂੰ ਇਹੀ ਕੱਲ੍ਹ ਇਹਨਾਂ ਨੇ ਚਿੱਠੀ ਲਿਖੀ ਹੈ, ਕਿਉਂਕਿ ਸਿੰਘ ਸਾਹਿਬ ਨੇ ਕਿਹਾ ਕਿ ਤੁਸੀਂ ਉਹਨਾਂ ਨੂੰ ਕਹੋ ਕਿ ਮੀਟਿੰਗ ਬੁਲਾਉਣ, ਬੁਲਾ ਕੇ ਤੇ ਕੰਮ ਸ਼ੁਰੂ ਕਰਨ।
ਜੀ। ਨਹੀਂ, ਸਿੰਘ ਸਾਹਿਬ ਨੇ ਤਾਂ ਇਹ ਵੀ ਕਹਿਤਾ ਸੀ ਨਾ ਵੀ ਗਿਆਨੀ ਹਰਪ੍ਰੀਤ ਸਿੰਘ ਬਾਰੇ ਜਾਂਚ ਕਰਨ ਦਾ ਸ਼੍ਰੋਮਣੀ ਕਮੇਟੀ ਕੋਲ ਕੋਈ ਅਧਿਕਾਰ ਨਹੀਂ, ਉਹ ਜਥੇਦਾਰ ਹੀ ਕਰ ਸਕਦੇ ਨੇ।
ਜੀ। ਚਲੋ ਉਹਨਾਂ ਨੇ ਜੋ ਕਹਿਤਾ ਉਹ ਤੇ ਸਾਰਿਆਂ ਨੇ ਦੇਖ ਲਿਆ, ਮੈਂ ਇਹ ਵੀ ਗੱਲ ਕੀਤੀ ਹੈ।
ਜੀ। ਕਿਤੇ ਨਾ ਕਿਤੇ 2 ਦਸੰਬਰ ਵਾਲਾ ਜਿਹੜਾ ਹੁਕਮਨਾਮਾ ਸੀ ਉਹ ਲਾਗੂ ਹੁੰਦਾ ਪ੍ਰਤੀਤ ਨਹੀਂ ਹੋ ਰਿਹਾ।
ਚਲੋ ਜੋ ਵਾਹਿਗੁਰੂ ਕਰੇ ਜੀ ਹੋ ਜੇ ਤੇ ਫਿਰ ਪਾਰਟੀ ਜਦ ਤਕੜੀ ਹੋ ਜਾਏਗੀ, ਨਹੀਂ ਕਰਨਗੇ ਤੇ ਉਹਨਾਂ ਦੀ ਮਰਜ਼ੀ ਹੈ ਜੀ, ਹੁਣ ਅਸੀਂ ਕੀ ਕਹਿ ਸਕਦੇ।
ਤੇ ਤੁਸੀਂ ਪੰਥਕ ਏਕਤਾ ਲਈ ਤਿਆਰ ਹੋ?
ਮੈਂ ਤੇ ਜੀ ਹਮੇਸ਼ਾ ਹੀ ਤਿਆਰ ਹਾਂ ਜੀ। ਮੈਂ ਤੇ ਸ਼੍ਰੀ ਅਕਾਲ ਤਖ਼ਤ ਸਾਹਿਬ ਨੂੰ ਮੇਰਾ ਤਾਂ ਰੋਮ ਰੋਮ ਅਰਪਣ ਹੈ ਜੀ।
ਜੀ ਜੀ।
ਅਸੀਂ ਤੇ ਪਹਿਲੇ ਦਿਨ ਹੀ ਇਹ ਗੱਲ ਕਹੀ ਹੈ ਵੀ ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਦੀ ਮਾਨ ਮਰਿਆਦਾ ਜਿਹੜੀ ਹੈ ਉਹ ਬਰਕਰਾਰ ਰਹਿਣੀ ਚਾਹੀਦੀ ਹੈ, ਉਹਦੀ ਸੁਪਰੀਮੇਸੀ ਰਹਿਣੀ ਚਾਹੀਦੀ ਹੈ, ਉਹਦੀ ਸਰਵਉੱਚਤਾ ਰਹਿਣੀ ਚਾਹੀਦੀ ਹੈ। ਅਸੀਂ ਤੇ ਹਮੇਸ਼ਾ ਹੀ ਕਹਿੰਦੇ ਹਾਂ ਜੀ।
ਨਹੀਂ, ਇਹ ਗੱਲ ਤਾਂ ਦੂਜਾ ਧੜਾ ਵੀ ਕਹਿੰਦਾ ਬਾਦਲ ਦਲ ਦਾ, ਪਰ ਉਹਨਾਂ ਨੇ
ਚੰਗੀ ਨਹੀਂ ਕਹਿੰਦਾ ਫਿਰ ਮੰਨਣਾ ਵੀ ਪੈਂਦਾ ਨਾ ਜੀ।
ਅੱਡ ਬਣਾਤੀ ਨਾ ਜੀ ਆਪਦੀ 7 ਮੈਂਬਰੀ।
ਮੈਂ ਤਾਂ ਹੀ ਤੇ ਕਿਹਾ ਕਿ ਉਹਨਾਂ ਨੇ ਅੱਡ ਬਣਾਤੀ, ਉਹ ਫਿਰ ਗਲਤ ਹੋ ਗਿਆ ਨਾ, ਇਹੀ ਕਾਰਨ ਹੈ ਨਾ ਫਿਰ ਜਿਹੜੀ ਦੁਬਿਧਾ ਪੈਂਦੀ ਹੈ।
ਜੀ ਜੀ। ਹੁਣ ਤੁਹਾਨੂੰ ਅਜੇ ਵੀ ਉਮੀਦ ਹੈ ਪੰਥਕ ਏਕਤਾ ਦੀ?
ਚਲ ਜੀ, ਪੰਥਕ ਏਕਤਾ ਤੇ ਇਕੱਲੇ ਇਹ ਤਾਂ ਨਹੀਂ ਕਿ ਅਸੀਂ 10 ਲੀਡਰ ਇਕੱਠੇ ਹੋ ਜਾਂਗੇ ਤੇ ਪੰਥਕ ਏਕਤਾ ਹੋ ਜਾਏਗੀ। ਗੱਲ ਤੇ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਦੀ ਹੈ।
ਜੀ ਜੀ
ਪੰਥਕ ਏਕਤਾ ਤੇ ਸਾਰਾ ਪੰਥ ਜਿਹੜਾ ਉਹ ਤੇ ਉਦੋਂ ਹੀ ਇਕੱਠਾ ਹੁੰਦਾ ਜਦੋਂ ਸਾਰੇ ਜਾਣੇ ਅਸੀਂ ਸਾਰੇ ਸ਼੍ਰੀ ਅਕਾਲ ਤਖ਼ਤ ਨੂੰ ਸਮਰਪਿਤ ਹੋ ਕੇ ਗੁਰੂ ਪੰਥ ਦੀ ਗੱਲ ਕਰੀਏ, ਗੁਰੂ ਗ੍ਰੰਥ ਦੀ ਗੱਲ ਕਰੀਏ।
ਜੀ। ਨਹੀਂ ਚਲੋ, ਤੁਹਾਡੀ ਦੋਨਾਂ ਧੜਿਆਂ ਦੀ ਏਕਤਾ ਤਾਂ ਤਾਂ ਹੀ ਹੋਊ ਜੇ ਦੋਵੇਂ ਧੜੇ ਸੁਹਿਰਦ ਹੋਣ, ਦੂਜਾ ਧੜਾ ਤਾਂ ਕੋਈ ਹਾਮੀ ਨਹੀਂ ਭਰ ਰਿਹਾ।
ਚਲੋ ਮਰਜ਼ੀ ਹੈ ਜੀ ਉਹਨਾਂ ਦੀ, ਹੁਣ ਕੀ ਕਹਿ ਸਕਦੇ ਹਾਂ।
Thank you.
Okay ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ। ਹਾਂਜੀ, ਕੀ ਹਾਲ ਆ ਜੀ?
ਵੀਰ ਜੀ, ਮੈਂ ਨਾ ਉਹੀ 2 ਦਸੰਬਰ ਵਾਲੇ ਹੁਕਮਨਾਮੇ ਬਾਰੇ ਕੋਈ ਕਰਨੀਆਂ ਵਿਚਾਰਾਂ, ਜੇ ਤੁਹਾਡੇ ਕੋਲ ਹੈ 5-4 ਮਿੰਟ।
ਹਾਂਜੀ ਹਾਂਜੀ, ਹੁਕਮ।
ਉਦੋਂ ਨਾ 2 ਦਸੰਬਰ ਨੂੰ ਜਦੋਂ ਅਕਾਲ ਤਖਤ ਸਾਹਿਬ ਜੀ ਦੀ ਫਸੀਲ ਤੋਂ ਆਖਿਆ 7 ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਸੀ ਦੂਜੀਆਂ ਗੱਲਾਂ ਆਪਾਂ ਸਾਰੀਆਂ ਪਾਸੇ ਰੱਖ ਦਿੰਨੇ ਆ, ਭਾਵੇਂ ਫਖਰੇ ਕੌਮ ਦਾ ਵਾਪਸ ਲੈਣਾ, ਭਾਵੇਂ ਨੈਤਿਕ ਆਧਾਰ ਗੁਆ ਚੁੱਕੀ ਹੈ ਮੌਜੂਦਾ ਲੀਡਰਸ਼ਿਪ, ਭਾਵੇਂ ਚੌਂਕੇ ਚੁੱਲ੍ਹੇ ਸਮੇਟਣ ਦੀ ਗੱਲ, ਭਾਵੇਂ ਸਾਰਿਆਂ ਦੇ ਅਸਤੀਫੇ ਪ੍ਰਵਾਨ ਕਰਨ ਦੀ ਗੱਲ, ਉਹ ਸਾਰਿਆਂ ਨੂੰ ਆਪਾਂ ਪਾਸੇ ਰੱਖ ਦਿੰਨੇ ਆ।
ਜੀ।
ਅਕਾਲ ਤਖਤ ਸਾਹਿਬ ਤੋਂ 7 ਮੈਂਬਰੀ ਕਮੇਟੀ ਦਾ ਗਠਨ ਹੋਇਆ ਉਹਦੇ ਵਿੱਚੋਂ ਪਹਿਲਾਂ ਤਾਂ 2 ਮੈਂਬਰ ਗੁਰਪ੍ਰਤਾਪ ਸਿੰਘ ਵਡਾਲਾ ਤੇ ਸੰਤਾ ਸਿੰਘ ਉਮੈਦਪੁਰੀ, ਉਹਨਾਂ ਨੇ ਕਿਹਾ ਵੀ ਅਸੀਂ ਤਾਂ ਅਕਾਲ ਤਖਤ ਸਾਹਿਬ ਦੇ ਦਿਸ਼ਾ ਨਿਰਦੇਸ਼ ਮੁਤਾਬਕ ਹੀ ਕਰਾਂਗੇ ਕੰਮ ਹੁਣ ਇਕਬਾਲ ਸਿੰਘ ਝੁੰਦਾ ਜੀ ਨੇ ਵੀ ਕਹਿਤਾ।
ਜੀ। ਜੀ।
ਹੁਣ ਹਰਜਿੰਦਰ ਸਿੰਘ ਧਾਮੀ ਜੀ ਵੀ ਇਸ ਮਾਮਲੇ ਚੁੱਪ ਨੇ, ਕਿਰਪਾਲ ਸਿੰਘ ਬਡੂੰਗਰ ਜੀ ਵੀ ਚੁੱਪ ਨੇ, ਮਨਪ੍ਰੀਤ ਸਿੰਘ ਇਆਲੀ ਜੀ ਵੀ ਚੁੱਪ ਨੇ ਤੇ ਬੀਬੀ ਸਤਵੰਤ ਕੌਰ ਜੀ ਵੀ ਚੁੱਪ ਨੇ।
ਨਹੀਂ, ਮਨਪ੍ਰੀਤ ਇਆਲੀ ਵੀ ਬੋਲ ਪਿਆ ਨਾ ਇਸ ਮਸਲੇ ਤੇ, ਉਹਨੇ ਵੀ ਕਿਹਾ ਵੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਐਨ ਬਿਨ ਲਾਗੂ ਹੋਣੇ ਚਾਹੀਦੇ ਆ।
ਉਹਨੇ ਇੰਨੇ ਹੀ ਕਹਿਣਾ, ਪਰ ਆ 7 ਮੈਂਬਰੀ ਕਮੇਟੀ ਬਾਰੇ ਤਾਂ ਕੋਈ ਪ੍ਰਤੀਕਰਮ ਨਹੀਂ ਉਹਨਾਂ ਦਾ।
ਹਾਂਜੀ।
ਬਈ ਇਹਨਾਂ ਨੇ ਮਾਘੀ ਮੇਲੇ ਮੌਕੇ ਨਵੀਂ ਬਣਾਤੀ ਕਮੇਟੀ ਤੇ ਕਹਿੰਦੇ ਵੀ ਅਸੀਂ 20 ਜਨਵਰੀ ਤੋਂ ਮੈਂਬਰਸ਼ਿਪ ਸ਼ੁਰੂ ਕਰ ਦੇਣੀ ਹੈ। ਫਿਰ ਕਿਤੇ ਨਾ ਕਿਤੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਉਲੰਘਣਾ ਨਹੀਂ?
ਬਿਲਕੁਲ, ਇਹ ਤਾਂ ਵੇਖੋ, ਇਹ ਤਾਂ ਸ਼ੁਰੂ ਲੋਕਾਂ ਨੂੰ ਦੱਸਦੇ ਆ ਵੀ ਅਸੀਂ ਅਕਾਲ ਤਖਤ ਸਾਹਿਬ ਨੂੰ ਮੰਨਦੇ ਆ
ਜੀ।
ਜਦੋਂ ਅਕਾਲ ਤਖਤ ਸਾਹਿਬ ਦੀ ਤਹਿਸੀਲ ਦੇ ਸਾਹਮਣੇ ਖੜੋ ਕੇ ਇਹਨੇ ਕਿਹਾ ਕਿ ਮੈਂ ਕਬੂਲ ਕਰਦਾ, ਤੇ ਬਾਅਦ ਵਿੱਚ ਆ ਕੇ ਬਿਆਨ ਦੇਈ ਜਾਂਦਾ ਕਿ ਮੈਂ ਉਹ ਤਾਂ ਮੈਂ ਇੱਕ ਵਾਰੀ ਆਪਦੀ ਕਹਿ ਲਓ ਵੀ ਪੰਜਾਬੀ 'ਚ ਵੀ ਜਾਨ ਛੁਡਾਉਣ ਵਾਸਤੇ ਦਾ ਮਾਰਿਆ ਮੰਨ ਗਿਆ ਸੀਗਾ। ਵੈਸੇ ਉਹਦਾ ਮਤਲਬ ਇੱਕ ਗੁਨਾਹ ਤਾਂ ਪਹਿਲਾਂ ਕੀਤਾ ਸੀ, ਬੇਅਦਬੀਆਂ ਦੇ ਦੋਸ਼ੀ ਤੇ ਦੂਜਾ ਤੀਜਾ ਸਾਰਾ ਕੁਝ ਕਰਕੇ ਉਹ ਮੰਨ ਲਿਆ, ਤੇ ਮੁੜ ਕੇ ਅਕਾਲ ਦੇ ਤਖਤ ਦੇ ਸਾਹਮਣੇ ਖੜਾ ਹੋ ਕੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਇੱਕ ਗੁਨਾਹ ਹੋਰ ਕਰਤਾ ਕਿ ਕਹਿੰਦਾ ਮੈਂ ਤਾਂ ਮਜਬੂਰੀ 'ਚ ਮੰਨਿਆ ਮੈਨੂੰ ਪ੍ਰਧਾਨ ਹੋਣ ਦੇ ਨਾਤੇ।
ਜੀ,
ਮਤਲਬ ਫੇਰ ਆਹ 7 ਮੈਂਬਰੀ ਕਮੇਟੀ ਵਾਲੀ ਗੱਲ, ਹੁਣ ਜਿਹੜੇ ਵੇਖੋ ਇਹ ਏਡੇ ਬੇਵਿਸ਼ਵਾਸੀ ਹੈਗੀ ਇਹਨਾਂ 'ਚ, ਇਹਨਾਂ ਦੇ ਹੀ ਬੰਦੇ ਨੇ ਨਾ, ਚਾਹੇ ਵਡਾਲਾ ਹੋਵੇ, ਉਮੇਦਪੁਰੀ ਹੋਵੇ, ਮਨਪ੍ਰੀਤ ਅਯਾਲੀ ਹੋਵੇ, ਦੂਜੇ ਕੋਈ ਵੀ ਹੋਣ, ਹੈ ਤਾਂ ਉਹ ਅਕਾਲੀ ਦਲ ਵਿੱਚੋਂ ਹੀ ਲਏ ਹੋਏ ਆ 7 ਮੈਂਬਰੀ, ਪਰ ਇਹਨਾਂ ਨੂੰ ਉਹਨਾਂ ਤੇ ਵੀ ਵਿਸ਼ਵਾਸ ਨਹੀਂ ਹੈਗਾ, ਇਹ ਬੇਵਿਸ਼ਵਾਸੀ ਆ ਤੇ ਇਹ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਮੰਨਦੇ ਨਹੀਂ ਹੈਗੇ ਲੋਕਾਂ ਨੂੰ ਕਹਿੰਦੇ ਹੀ ਆ ਵੀ ਅਸੀਂ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਮੰਨਦੇ ਆ, ਜੇ ਮੰਨਦੇ ਹੁੰਦੇ ਫਿਰ ਪੂਰਨ ਤੌਰ ਤੇ ਲਾਗੂ ਕਰ ਲੈਣਾ ਸੀ ਇਹਨਾਂ ਨੇ
ਜੀ। ਜੀ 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 ਜੀ।
ਹਾਂਜੀ।
ਹੁਣ ਜਿਹੜੀ 7 ਮੈਂਬਰੀ ਕਮੇਟੀ ਹੈ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੋਰ ਬਣਦੀ ਹੈ ਇਹਨਾਂ ਨੇ ਆਪਦੀ ਹੋਰ ਬਣਾਤੀ, ਜਿਹੜੀ ਇਹਨਾਂ ਨੇ ਬਣਾਤੀ ਉਹ ਵੀ ਨਹੀਂ ਉਹਨਾਂ ਨਾਲ ਰਾਜੀ।
ਜੀ, ਜੀ,
ਹੁਣ ਅਕਾਲ ਤਖਤ ਸਾਹਿਬ ਤੋਂ ਤਾਂ ਹੁਕਮ ਇਹ ਹੋਇਆ ਬਈ ਚੌਂਕੇ ਚੁੱਲ੍ਹੇ ਸਮੇਟੋ ਤੇ ਏਕਤਾ ਕਰੋ, ਏਕਤਾ ਤਾਂ ਦਿਖਾਈ ਨਹੀਂ ਦੇ ਰਹੀ।
ਜੀ।
ਨਹੀਂ ਦੇਖੋ, ਜਿਹੜੇ ਬੰਦੇ ਵੀ ਇਹਨਾਂ ਨੂੰ ਲੱਗਦਾ ਨਾ ਥੋੜੀ ਜਿਹੀ ਸਿਧਾਂਤ ਦੀ ਗੱਲ ਕਰਦੇ ਆ, ਉਹ ਸਿਧਾਂਤ ਤੇ ਪਹਿਰਾ ਦੇਣ ਦੀ ਗੱਲ ਕਰਦੇ, ਉਹ ਬੰਦਿਆਂ ਨੂੰ ਇਹ ਪਾਸੇ ਕਰਦੇ ਆ। ਹੁਣ ਤੁਸੀਂ ਦੇਖੋ ਮਨਪ੍ਰੀਤ ਅਯਾਲੀ ਨੂੰ ਮੇਰੇ ਖਿਆਲ ਰਾਜਸਥਾਨ ਦਾ ਲਾਇਆ।
ਜੀ।
ਰਾਜਸਥਾਨ ਵਿੱਚ ਕਿੰਨੇ ਕੁ ਅਕਾਲੀ ਦਲ, ਕਿੰਨੀਆਂ ਕੁ ਅੱਗੇ ਚੋਣਾਂ ਲੜ ਲਈਆਂ, ਕਿੰਨੀ ਕੁ ਭਰਤੀ ਦੀ ਲੋੜ ਆ। ਜੰਮੂ ਕਸ਼ਮੀਰ 'ਚ ਅਕਾਲੀ ਦਲ ਦਾ ਕਿਸੇ ਨੂੰ ਲਾਤਾ, ਉੱਥੇ ਕਿੰਨੀ ਕੁ ਲੋੜ ਆ, ਕਿਸੇ ਨੂੰ ਹਿਮਾਚਲ ਚ ਲਾਤਾ।
ਜੀ।
ਗੱਲ ਤੇ ਪੰਜਾਬ ਦੀ ਸੀ।
ਜੀ।
ਤੇ ਅਕਾਲ ਤਖ਼ਤ ਸਾਹਿਬ ਦੇ ਹੁਕਮਨਾਮੇ ਨੂੰ ਜੇ ਮੰਨਦੇ ਸੀ, ਜੇ ਇਹ ਚਾਹੁੰਦੇ ਆ ਪੰਥ ਦੀ ਏਕਤਾ ਹੋਵੇ, ਪੰਥ ਵਿੱਚ ਵਖਰੇਵੇਂ ਨਾ ਹੋਣ, ਪੰਥ ਦੀ ਚੜ੍ਹਦੀ ਕਲਾ ਹੋਵੇ, ਤੇ ਫਿਰ ਇਹਨਾਂ ਨੂੰ ਇਹਨਾਂ ਨੇ ਮੰਨ ਲੈਣਾ ਸੀ। ਪਰ ਇਹ ਇੱਕ ਪਰਿਵਾਰ ਦੀ ਸੋਭਾ ਲੋੜਦੇ, ਇੱਕ ਪਰਿਵਾਰ ਦੀ ਚੜ੍ਹਤ ਲੋੜਦੇ ਆ।
ਨਹੀਂ ਤੇ ਤਖਤਾਂ ਦੇ ਜਥੇਦਾਰ ਸਾਹਿਬਾਨ ਦਾ ਹੁਣ ਫਰਜ਼ ਨਹੀਂ ਬਣਦਾ ਵੀ ਸੰਗਤ ਦੀ ਦੁਵਿਧਾ ਦੂਰ ਕਰਨੇ, ਹੋ ਕੀ ਰਿਹਾ?
ਦੇਖੋ, ਉਹਦਾ ਕੱਲ ਬਿਆਨ ਤੇ ਇੱਕ ਮੈਂ ਵੇਖਿਆ ਸੀਗਾ, ਕਈ ਵਾਰ ਬੋਕਸ ਬਿਆਨ ਵੀ ਲੱਗਦੇ ਆ, ਪਰ ਉਹਨਾਂ ਨੂੰ ਸਖਤ ਸਟੈਂਡ ਲੈਣਾ ਚਾਹੀਦਾ
ਜੀ
ਜਥੇਦਾਰਾਂ ਨੂੰ।
ਸਿਰਫ 6 ਜਨਵਰੀ ਨੂੰ ਉਹ ਸਾਹਮਣੇ ਆਏ, ਉਹ ਵੀ ਗੁਰਪੁਰਬ ਵਾਲੇ ਦਿਨ। ਉਦੋਂ ਵੀ ਪੱਤਰਕਾਰਾਂ ਨੇ ਪੁੱਛ ਲਿਆ ਤੇ ਉਹਨਾਂ ਨੇ ਇਹੀ ਕਿਹਾ ਅਕਾਲੀ ਦਲ ਨੂੰ ਆਨਾਕਾਨੀ ਨਹੀਂ ਕਰਨੀ ਚਾਹੀਦੀ, ਇਨ ਬਿਨ ਹੁਕਮ ਲਾਗੂ ਕਰਨਾ ਚਾਹੀਦਾ। ਪਰ ਉਦੋਂ ਬਾਅਦ ਉਹਨਾਂ ਨੇ ਤਾਂ ਇਹ ਵੀ ਕਹਿਤਾ ਸੀ, ਗਿਆਨੀ ਰਘਬੀਰ ਸਿੰਘ ਜੀ ਨੇ, ਉਹ ਕਹਿੰਦੇ ਗਿਆਨੀ ਹਰਪ੍ਰੀਤ ਸਿੰਘ ਸੰਬੰਧੀ ਜਾਂਚ ਕਰਨ ਦਾ ਸ਼੍ਰੋਮਣੀ ਕਮੇਟੀ ਨੂੰ ਕੋਈ ਅਧਿਕਾਰ ਨਹੀਂ, ਉਹ ਅਸੀਂ ਆਪਣੇ ਪੱਧਰ ਤੇ ਕਰਾਂਗੇ। ਪਰ ਉਹਦੇ ਬਾਰੇ ਵੀ ਸ਼੍ਰੋਮਣੀ ਕਮੇਟੀ ਚੁੱਪ ਹੈ।
ਨਹੀਂ ਦੇਖੋ, ਗਿਆਨੀ ਰਘਬੀਰ ਸਿੰਘ ਹੁਣੀ ਵਿਚਾਰੇ ਸ਼ਾਇਦ ਭੁੱਲਦੇ ਆ ਕਿ ਉਹ ਉਹਦੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਆ।
ਜੀ।
ਜੇ ਮੁਲਾਜ਼ਮਤਾ ਨਾ ਹੋਣੀ ਹੁੰਦੀ ਤੇ ਫੇਰ ਆ ਸਾਰਾ ਕੁਝ 2 ਦਸੰਬਰ ਵਾਲਾ ਮੰਨਿਆ ਜਾਣਾ ਸੀ।
ਜੀ।
ਉਹਨਾਂ ਨੂੰ ਵੀ ਪਤਾ ਵਾ ਵੀ ਇਹ ਬਿਆਨ ਹੀ ਦੇ ਸਕਦੇ ਆ, ਪਾਵਰ ਤੇ ਇਹਨਾਂ ਦੇ ਕੋਲ ਕੁਝ ਨਹੀਂ, ਪਾਵਰ ਤਾਂ ਸਾਰੀ ਐਗਜ਼ੈਕਟਿਵ ਬਾਡੀ ਕੋਲ ਪਈ ਆ।
ਜੀ।
ਤੇ ਹਰ ਇੱਕ ਬੰਦਾ ਡਰਦਾ ਹੀ ਆ ਵੀ ਚਲੋ ਮੈਨੂੰ ਉਹਦੇ ਤੋਂ ਪਾਸੇ ਕਰ ਜਾਣਗੇ, ਇੱਕ ਪ੍ਰਭਤਾ ਜਾਊਗੀ, ਦੂਜਾ ਰੁਜ਼ਗਾਰ ਦਾ ਜਿਹੜਾ ਸਾਧਨ ਬਣਿਆ ਹੋਇਆ ਉਹ ਪਾਸੇ ਹਟ ਜਾਣਾ।
ਜੀ। ਜਿਹੜਾ ਵੀਰ ਜੀ, ਜਿਹੜਾ ਹੁਕਮਨਾਮਾ ਲਾਗੂ ਨਾ ਹੋਣ ਦਾ ਕਾਰਨ ਹੈ, ਉਹ ਕਿਹਨੂੰ ਮੰਨਦੇ ਹੋ? ਤਖਤਾਂ ਦੇ ਜਥੇਦਾਰਾਂ ਨੂੰ, ਸ਼੍ਰੋਮਣੀ ਕਮੇਟੀ ਨੂੰ, ਬਾਦਲ ਦਲ ਨੂੰ, ਸੁਧਾਰ ਲਹਿਰ ਵਾਲਿਆਂ ਨੂੰ, ਕਿਹਨੂੰ ਮੰਨਦੇ ਹੋ ਤੁਸੀਂ ਕਸੂਰਵਾਰ?
ਦੇਖੋ ਜੀ, ਕਸੂਰਵਾਰ ਤੇ ਉਹਦੇ ਵਿੱਚ ਉਹੀ ਲੋਕ ਨੇ ਜਿਨ੍ਹਾਂ ਨੂੰ ਸਜ਼ਾਵਾਂ ਲੱਗੀਆਂ।
ਜੀ।
ਚਾਹੇ ਉਹਦੇ ਵਿੱਚ ਸਭ ਤੋਂ ਵੱਡਾ ਕਸੂਰਵਾਰ ਤੇ ਬਾਦਲ ਪਰਿਵਾਰ ਹੀ ਆ।
ਜੀ।
ਕਿਉਂਕਿ ਜਾਂ ਤਾਂ ਨਿਮਾਣਾ ਸਿੱਖ ਹੋਣ ਦਾ ਨਾਟਕ ਨਾ ਕਰਦੇ।
ਜੀ।
ਜੇ ਕੀਤਾ ਸੀ ਫਿਰ ਉਹਨੂੰ ਐਨ ਬਿਨ ਲਾਗੂ ਕਰ ਲੈਂਦੇ।
ਜੀ।
ਹੁਣ ਉਹ ਪਰਿਵਾਰ ਇਸ ਤੌਰ ਤੇ ਤੁਰਿਆ ਹੋਇਆ ਵੀ 100 ਗੰਢਾ ਵੀ ਖਾਣਾ, 100 ਛਿੱਤਰ ਵੀ ਖਾਣਾ।
ਜੀ।
ਹੁਣ ਮਾਘੀ ਵਾਲੇ ਦਿਨ ਉੱਥੇ 500-700 ਹਜ਼ਾਰ, 5000 ਦਾ 10,000 ਬੰਦਾ ਇਕੱਠਾ ਹੋ ਕੇ ਇਹ ਗੱਲ ਕਹਿਣ ਡਿਆ ਕਿ ਫਕਰੇ ਕੌਮ ਵਾਪਸ ਦਿੱਤਾ ਵਾਲਾ ਫੈਸਲਾ ਜਿਹੜਾ ਵਾਪਸ ਲਿਆ ਜਾਵੇ।
ਜੀ।
ਇੱਕ ਤਰ੍ਹਾਂ ਦਾ ਚੈਲੰਜ ਆ ਨਾ ਜਥੇਦਾਰਾਂ ਨੂੰ।
ਜੀ ਬਿਲਕੁਲ।
ਸੋ ਇਸ ਕਰਕੇ ਜਿਹੜੇ ਜਥੇਦਾਰ ਹੈਗੇ ਤਖਤਾਂ ਦੇ, ਉਹਨਾਂ ਨੂੰ ਆਪਣੀ ਜਿਹੜੀ ਤਾਕਤ ਆ ਜਾਂ ਆਪਣੀ ਜਿਹੜੀ ਜੁਰਤ ਆ ਪੰਜਾਬੀ 'ਚ, ਉਹ ਦਿਖਾਉਣੀ ਚਾਹੀਦੀ ਆ।
ਜੀ।
ਕਿਸੇ ਤਰ੍ਹਾਂ ਵੀ ਢਿੱਲਾ ਨਹੀਂ ਹੋਣ ਦਿੱਤਾ। ਜੇ ਨਹੀਂ ਲਾਗੂ ਕਰਦੇ 2 ਦਸੰਬਰ ਵਾਲਾ ਹੁਕਮਨਾਮਾ, ਤੇ ਉਹਨਾਂ ਜਿਹੜੀ ਵੀ ਧਿਰ ਉਹ ਤੋਂ ਆਨਾਕਾਨੀ ਕਰਦੀ, ਉਹਦੇ ਖਿਲਾਫ ਸਖਤ ਕਾਰਵਾਈ ਇਹਨਾਂ ਨੂੰ ਕਰਨੀ ਚਾਹੀਦੀ ਹੈ।
ਕਰਨੀ ਚਾਹੀਦੀ। ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ।